ਹਾਂਜੀ, ਕੀ ਅੱਜ ਮੀਟਿੰਗ ਹੋਈ ਹੈਗੀ? ਡੀਐਸਪੀ ਸਾਹਿਬ ਨਾਲ ਮੀਟਿੰਗ ਹੋਈ ਹੈ ਜੀ?
ਅੱਜ ਡੀਐਸਪੀ ਸਾਹਿਬ ਨੇ ਸੁਨੇਹਾ ਲਾਇਆ ਸੀ, ਅਸੀਂ ਗਏ ਸੀ, ਗੱਲਬਾਤ ਤੋਂ ਆਪਾਂ ਕਦੇ ਵੀ ਨਹੀਂ ਭੱਜਦੇ ਹੁੰਦੇ।
ਅੱਛਾ, ਕੀ ਗੱਲਬਾਤ ਹੋਈ ਫਿਰ?
ਜਿਹੜੀ ਗੱਲ ਤੇ ਅੜਿਆ ਹੈ ਪੇਚ, ਉਹ ਗੱਲ ਇਹੀ ਹੈ ਵੀ ਉਹਨਾਂ ਨੇ ਦਬਾਅ ਬਣਾਉਣ ਵਾਸਤੇ ਵੀ ਇੱਥੋਂ ਝਾਰਖੰਡ ਭੇਜਣ ਵਾਸਤੇ ਇੱਕ ਲਾਈਨ ਪਾਈ ਜਿਹਦੇ ਪਹਿਲਾਂ ਸਮਝੌਤਾ ਹੋਇਆ।
ਠੀਕ ਹੈ।
ਇਹ ਕਹਿੰਦੇ ਵੀ ਜਿੰਨਾ ਚਿਰ ਉਹ ਖਤਮ ਨਹੀਂ ਹੁੰਦੀ
ਹੂੰ, ਫਿਰ ਬਣੀ ਨਹੀਂ ਗੱਲ?
ਇਹ ਮੈਨੇਜਮੈਂਟ ਕਹਿੰਦੇ ਵੀ ਉਹਨੂੰ ਰੱਦ ਕਰੇ ਤੋਂ ਬਿਨਾਂ ਤਾਂ ਕੋਈ ਗੱਲ ਹੀ ਨਹੀਂ ਕਹਾ। ਤਿੰਨ ਚਾਰ ਵਾਰੀ ਇਸੇ ਗੱਲ ਦੀ ਲੱਗ ਨਾ, ਇਹ- ਇਹਦੇ ਸਾਨੂੰ ਕੋਈ ਵਿਸ਼ਵਾਸ ਨਹੀਂ ਵੀ ਜਿਹੜੀ।
ਤੁਹਾਨੂੰ ਵਿਸ਼ਵਾਸ ਹੈਗਾ ਵੀ ਮੰਨ ਜੂ? ਤੇ ਆਹ ਨੌਜਵਾਨਾਂ ਨੇ ਜੀ ਇੱਥੇ ਧਰਨਾ ਲੱਗਿਆ ਹੋਇਆ ਸਾਹਮਣੇ, ਤੁਹਾਨੂੰ ਅੰਦਰਲਾ ਪਾਸਾ ਵੀ ਦਿਖਾਇਆ ਫੈਕਟਰੀ ਦਾ, ਤੇ ਜਿਨ੍ਹਾਂ ਨੇ ਧਰਨਾ ਲਾਇਆ ਹੋਇਆ ਲਗਭਗ ਸਾਲ ਚ ਮੈਨੂੰ ਲੱਗਦਾ ਕਈ ਧਰਨੇ ਲੱਗ ਗਏ। ਕੁਛ ਦੇਖ ਸਕਦੇ ਹੋ ਵੀ ਇੱਧਰ ਜਾ ਵੀ ਰਹੇ ਨੇ ਨੌਕਰੀ ਦੇ ਜਿਹੜੇ ਅੰਦਰ ਨੇ, ਉਹ ਦੇਖ ਸਕਦੇ ਹੋ ਵੀ ਇਹ ਜਾ ਵੀ ਰਹੇ ਨੇ।
ਧਰਨਾ ਸਾਡਾ ਜਾਰੀ ਰਹੂਗਾ। ਧਰਨਾ ਲਾਉਣ ਦਾ ਮਕਸਦ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਉਹਦਾ ਸਾਰਾ ਕਾਰਨ ਪੁਰੀ ਤੇ ਕੁਲਵਿੰਦਰ ਕਿੰਦਾ ਨੇਗੇ, ਛਾਜਲੀ ਦੇ ਨੇ। ਕੋਈ ਆਮ ਇਨਸਾਨ ਨੇ, ਕੋਈ ਉਹ ਇੱਥੋਂ ਦੇ ਪਾਰਟਨਰ ਨਹੀਂ ਹੈਗੇ, ਕੋਈ ਉਹ ਕੋਈ ਉਹ ਮਾਲਕ ਨਹੀਂ ਹੈਗੇ। ਉਹ ਚਮਚਾਗਿਰੀ ਕਰ ਰਹੇ ਨੇਗੇ ਮਾਲਕ ਦੀ ਤੇ ਮੈਨੇਜਰ ਦੀ। ਉਹਨਾਂ ਦਾ ਬਹੁਤ ਵੱਡਾ ਹੱਥ ਹੈ ਇਹਦੇ ਵਿੱਚ, ਕਿਉਂਕਿ ਜਿਹੜਾ ਸਾਡਾ ਫੈਸਲਾ ਉਹ ਉਹ ਨਹੀਂ ਹੋਣ ਦੇ ਰਹੇ ਹੈਗੇ, ਨਾ ਪੂਰੀ ਕਰ ਰਿਹਾ ਹੈਗਾ ਤੇ ਨਾ ਕਿੰਦਾ ਹੋਣ ਦੇ ਰਿਹਾ ਹੈਗਾ।
ਅੱਛਾ, ਕਿ ਕਹੇ ਜਾਣੇ ਨੇ ਤੁਹਾਡੇ ਇਹ ਜੇ ਫੈਸਲਾ ਨਹੀਂ ਹੋਣ ਦੇ ਰਹੇ?
ਕਿੰਦਾ ਹੈ ਜੀ ਮੁੱਖ ਤੇ ਆਪਣਾ ਪੁਰੀ ਨੇਗੇ, ਦੋਨੇ ਨੇ ਜੀ।
ਅੱਛਾ, ਦੋਏ ਨੇ।
ਹਾਂਜੀ, ਅਸੀਂ ਕਿਸੇ ਦੇ ਫਾਲਤੂ ਇਲਜ਼ਾਮ ਨਹੀਂ ਅਸੀਂ।
ਤੁਹਾਡੇ ਮੁਤਾਬਕ ਉਹ ਨਹੀਂ ਹੋਣ ਦੇ ਰਹੇ ਫੈਸਲਾ
ਹਾਂਜੀ, ਉਹ ਨਹੀਂ ਹੋਣ ਦੇ ਰਹੇ। ਉਹਨਾਂ ਦੀਆਂ ਧੀਆਂ ਹੋਣ, ਉਹਨਾਂ ਦੀਆਂ ਭੈਣਾਂ ਹੋਣ, ਉਹਨਾਂ ਦੇ ਮਾਵਾਂ ਹੋਣ, ਉਹਨਾਂ ਦੇ ਘਰ ਵਾਲੀਆਂ ਹੋਣ, ਫਿਰ ਉਹਨਾਂ ਨੂੰ ਪਤਾ ਲੱਗੇ ਵੀ ਸੜਕਾਂ ਤੇ ਰੁਲਣਾ ਬੈਠਣਾ ਕਿਵੇਂ ਲੱਗਦਾ ਹੈਗਾ।
ਵੀ ਦੇਖੋ, ਰੋਜ਼ ਰੋਜ਼ ਤਾਂ ਇਹ ਕੰਮ ਹੁੰਦਾ ਨਹੀਂ, ਤਾਂ ਧਰਨਾ ਚੁਕਾਉਣ ਦਾ ਹੋ ਰਿਹਾ ਜੀ ਇਹਨਾਂ ਦਾ। ਕਾਹਨੂੰ ਮੰਗਾਂ ਮੁੰਗਾਂ ਮੰਨਦੇ ਨੇ ਇਹਨਾਂ ਦੀ।
ਵੀ?
ਸਾਲ ਦੇ ਵਿੱਚ ਜਿੰਨੇ ਤਿਉਹਾਰ ਆਉਂਦੇ ਨੇ ਗੁਰੂਆਂ ਦੇ ਜਾਂ ਆਪਣੇ ਸ਼ਹੀਦਾਂ ਦੇ, ਇਹ ਮੁੰਡੇ ਦੇ ਡਿਊਟੀਆਂ ਲਵਾਉਂਦਾ ਇਹ। ਅੱਛਾ, ਆਪ ਉਹਦੇ ਹੁੰਦਾ ਨੀ ਵੀ ਰੇਡ ਪਊਗੀ, ਇਹਨਾਂ ਨੂੰ ਉਹਦੀ ਕੋਈ ਤਨਖਾਹ ਨਹੀਂ ਦਿੰਦਾ ਹੈਗਾ ਇਹ।
ਕਿਉਂ ਬਈ, ਮਿਲਦੀ ਹੈ
ਹੈਂ
ਹਾਂ ਜੀ।
ਛੁੱਟੀਆਂ ਦੀ ਤਨਖਾਹ?
ਹੋਰ ਰੱਬ ਜੀ
ਨਾ ਜੀ,
ਅੱਛਾ, ਉਹਨਾਂ ਨੂੰ ਮਿਲਦੀ ਹੈ ਅੰਦਰਲੇ ਨੂੰ?
ਉਹਨਾਂ ਸਭ ਕੁਝ ਮਿਲਦਾ ਜੀ।
ਇਹ ਕੀ ਚੱਕਰ ਫਿਰ ਤੁਸੀਂ ਇੰਨੇ ਕੁ ਜਾਣੇ ਪੰਦਰਾਂ ਪੈਂਹਠ ਜਾਣੇ ਵਿੱਚੋਂ
ਚੱਕਰ ਸਾ- ਸਾਡੀ ਦੁਨੀਆ ਦਾ ਉਹ ਹੈ ਜੀ ਗੱਲਾਂ ਵੀ ਇਹ ਕਿਵੇਂ ਕਰਨੀ ਹੈ, ਇਹਨਾਂ ਦੀ ਛੁੱਟੀਆਂ ਕੱਟੋ, ਆਪਦੇ ਆਪ ਇੱਧਰ ਭੱਜਣਗੇ।
ਨਾ ਵਿੱਚੋਂ ਤੁਹਾਡੇ ਨਾਲ ਦੇ ਬੰਦੇ ਵੀ ਜਿਹੜੇ ਬਾਗੇ ਤੀਹ, ਉਹ ਕਿਵੇਂ ਆ?
ਉਹਨਾਂ ਦਾ ਬਾਰੇ ਅਸੀਂ ਹੁਣ ਕੁਝ ਨਹੀਂ ਕਹਿ ਸਕਦੇ ਜੀ।
ਜੀ, ਜਿਹੜਾ ਕੋਈ ਫੈਸਲਾ ਹੁੰਦਾ ਵਿੱਚ ਨਾਲ ਉਹਨਾਂ ਦਾ ਹੁੰਦਾ, ਜਿਹੜੇ ਪੈਂਹਠ ਬੰਦਿਆਂ ਦਾ ਕੋਈ ਪੇਜ ਵਧੂਗੀ ਜਾਂ ਕੁਛ ਵੀ ਹੈ, ਨਾਲ ਉਹਨਾਂ ਦਾ ਵਧੂ, ਸਾਰਿਆਂ ਦਾ ਵਧੂ।
ਠੀਕ ਹੈ, ਸਾਰਿਆਂ ਦੀ ਵਧੂ, ਸਾਰਿਆਂ ਦਾ ਮੁੱਦਾ ਇਹ।
ਹਾਂ ਜੀ ਹਾਂ, ਕਿਉਂਕਿ ਸਾਡਾ ਤਾਂ ਬਾਅਦ ਚ ਸਾਡਾ ਤਾਂ ਬਾਅਦ ਚ ਵੱਧਦੇ, ਪਹਿਲਾਂ ਤਾਂ ਉਹਨਾਂ ਦੀ ਵੱਧਦਾ ਹੈ।
ਤਰਾਨਵੇਂ ਬੰਦੇ, ਚੁਰਾਨਵੇਂ ਬੰਦਿਆਂ ਦਾ। ਹਾਂ।
ਠੀਕ ਹੈ।
ਲੜਾਈ ਅਸੀਂ ਲੜਦੇ ਹਾਂ ਜੀ, ਵੱਧਦਾ ਉਹਨਾਂ ਦਾ ਸਭ ਕੁਛ।